Air India ਦਾ ਇੱਕ ਹੋਰ ਜਹਾਜ਼ ਖਰਾਬੀ ਦੇ ਚੱਲਦਿਆਂ ਜਿੱਥੇ ਕਈ ਯਾਤਰੀਆਂ ਨੂੰ ਲੈ ਕੇ ਹਵਾ ਦੇ ਵਿੱਚ ਉੱਡਦਾ ਰਿਹਾ ਤੇ ਮਹਿਜ਼ ਉਡਾਨ ਤੋਂ 18 ਮਿੰਟ ਬਾਅਦ ਹੀ ਹੇਠਾਂ ਉਤਰ ਆਇਆ। ਤਾਂ ਦੱਸ ਦਈਏ ਕਿ ਜੈਪੁਰ ਤੋਂ ਮੁੰਬਈ ਜਾ ਰਹੀ ਏਅਰ ਇੰਡੀਆ ਦੀ ਫਲਾਈਟ, ਜਿਸ ਦੇ ਵਿੱਚ ਤਕਨੀਕੀ ਖਰਾਬੀ ਹੁੰਦੀ ਹੈ ਤੇ Take Off ਦੇ 18 ਮਿੰਟਾਂ ਬਾਅਦ ਹੀ ਇਹ ਫਲਾਈਟ ਵਾਪਸ ਪਰਤ ਆਈ ਹੈ। ਦਰਅਸਲ ਫਲਾਈਟ ਦੁਪਹਿਰ 1:35 ਮਿੰਟ ਤੇ ਉਡਾਨ ਭਰਦੀ ਹੈ ਤੇ ਇਸੇ ਦਰਮਿਆਨ 18 ਮਿੰਟਾਂ ਬਾਅਦ ਹੀ ਵਾਪਸ ਪਰਤ ਆਈ ਹੈ। ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾਅ ਰਹਿ ਗਿਆ। ਤਕਨੀਕੀ ਖਰਾਬੀ ਦੇ ਚੱਲਦੇ ਐਮਰਜੈਂਸੀ ਲੈਂਡਿੰਗ ਹੋਈ ਹੈ। ਤਾਂ ਬੀਤੇ ਕੁਝ ਹਫ਼ਤਿਆਂ ਦੇ ਵਿੱਚ ਏਅਰ ਇੰਡੀਆ ਤੇ ਇਸ ਦੇ ਸਹਿਯੋਗੀ ਕੰਪਨੀ ਦੇ ਕਈ ਫਲਾਈਟਸ ਦੇ ਵਿੱਚ ਤਕਨੀਕੀ ਖਰਾਬੀ ਆ ਰਹੀ ਹੈ, ਜਿਸ ਦੇ ਚੱਲਦਿਆਂ ਹੁਣ ਲੋਕ ਡਰੇ ਤੇ ਸਹਿਮੇ ਹੋਏ ਨੇ। ਹਾਲਾਂਕਿ ਇਸ ਫਲਾਈਟ ਨੂੰ ਵੀ ਤਕਨੀਕੀ ਖਰਾਬੀ ਦੇ ਚੱਲਦਿਆਂ ਮੌਕੇ ਤੇ ਹੇਠਾਂ ਉਤਾਰਨਾ ਪਿਆ। ਤਾਂ 160 ਯਾਤਰੀ ਦੱਸਿਆ ਜਾ ਰਿਹਾ ਕਿ ਇੱਕ ਫਲਾਈਟ ਦੇ ਵਿੱਚ ਸਵਾਰ ਹੁੰਦੇ ਨੇ ਤੇ ਇਹ ਫਲਾਈਟ ਜਿਵੇਂ ਹਵਾ ਦੇ ਵਿੱਚ ਉਡਾਨ ਭਰਦੀ ਹੈ, ਤਕਨੀਕੀ ਖਰਾਬੀ ਆਉਂਦੀ ਹੈ, ਜਿਸ ਤੋਂ ਬਾਅਦ ਤੁਰੰਤ ਹੀ ਫਲਾਈਟ ਨੂੰ 18 ਮਿੰਟਾਂ ਬਾਅਦ ਹੇਠਾਂ ਉਤਾਰਨਾ ਪੈ ਗਿਆ। ਤਾਂ ਬੀਤੇ ਸਮੇਂ ਦੌਰਾਨ ਦੱਸ ਦਈਏ ਕਿ ਜਿਵੇਂ ਅਹਿਮਦਾਬਾਦ ਜਹਾਜ਼ ਹਾਦਸਾ ਵਾਪਰਿਆ, ਜਿਸ ਵਿੱਚ 275 ਦੇ ਕਰੀਬ ਲੋਕਾਂ ਦੀ ਜਾਨ ਚਲੀ ਗਈ ਹੈ, ਤਾਂ ਉਸ ਤੋਂ ਬਾਅਦ ਏਅਰ ਇੰਡੀਆ ਦੇ ਜਹਾਜ਼ਾਂ ਦੇ ਵਿੱਚ ਤਕਨੀਕੀ ਖਰਾਬੀ ਦੀਆਂ ਤਸਵੀਰਾਂ, ਐਮਰਜੈਂਸੀ ਲੈਂਡਿੰਗ ਦੀਆਂ ਖਬਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਏਅਰ ਇੰਡੀਆ ਦਾ ਇੱਕ ਹੋਰ ਜਹਾਜ਼ ਖਰਾਬੀ ਦੇ ਚੱਲਦਿਆਂ ਜਿੱਥੇ ਕਈ ਯਾਤਰੀਆਂ ਨੂੰ ਲੈ ਕੇ ਹਵਾ ਦੇ ਵਿੱਚ ਉੱਡਦਾ ਰਿਹਾ ਤੇ ਮਹਿਜ਼ ਉਡਾਨ ਤੋਂ 18 ਮਿੰਟ ਬਾਅਦ ਹੀ ਹੇਠਾਂ ਉਤਰ ਆਇਆ। ਤਾਂ ਦੱਸ ਦਈਏ ਕਿ ਜੈਪੁਰ ਤੋਂ ਮੁੰਬਈ ਜਾ ਰਹੀ ਏਅਰ ਇੰਡੀਆ ਦੀ ਫਲਾਈਟ, ਜਿਸ ਦੇ ਵਿੱਚ ਤਕਨੀਕੀ ਖਰਾਬੀ ਹੁੰਦੀ ਹੈ ਤੇ Take Off ਦੇ 18 ਮਿੰਟਾਂ ਬਾਅਦ ਹੀ ਇਹ ਫਲਾਈਟ ਵਾਪਸ ਪਰਤ ਆਈ ਹੈ। ਦਰਅਸਲ ਫਲਾਈਟ ਦੁਪਹਿਰ 1:35 ਮਿੰਟ ਤੇ ਉਡਾਨ ਭਰਦੀ ਹੈ ਤੇ ਇਸੇ ਦਰਮਿਆਨ 18 ਮਿੰਟਾਂ ਬਾਅਦ ਹੀ ਵਾਪਸ ਪਰਤ ਆਈ ਹੈ। ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾਅ ਰਹਿ ਗਿਆ। ਤਕਨੀਕੀ ਖਰਾਬੀ ਦੇ ਚੱਲਦੇ ਐਮਰਜੈਂਸੀ ਲੈਂਡਿੰਗ ਹੋਈ ਹੈ। ਤਾਂ ਬੀਤੇ ਕੁਝ ਹਫ਼ਤਿਆਂ ਦੇ ਵਿੱਚ ਏਅਰ ਇੰਡੀਆ ਤੇ ਇਸ ਦੇ ਸਹਿਯੋਗੀ ਕੰਪਨੀ ਦੇ ਕਈ ਫਲਾਈਟਸ ਦੇ ਵਿੱਚ ਤਕਨੀਕੀ ਖਰਾਬੀ ਆ ਰਹੀ ਹੈ, ਜਿਸ ਦੇ ਚੱਲਦਿਆਂ ਹੁਣ ਲੋਕ ਡਰੇ ਤੇ ਸਹਿਮੇ ਹੋਏ ਨੇ। ਹਾਲਾਂਕਿ ਇਸ ਫਲਾਈਟ ਨੂੰ ਵੀ ਤਕਨੀਕੀ ਖਰਾਬੀ ਦੇ ਚੱਲਦਿਆਂ ਮੌਕੇ ਤੇ ਹੇਠਾਂ ਉਤਾਰਨਾ ਪਿਆ। ਤਾਂ 160 ਯਾਤਰੀ ਦੱਸਿਆ ਜਾ ਰਿਹਾ ਕਿ ਇੱਕ ਫਲਾਈਟ ਦੇ ਵਿੱਚ ਸਵਾਰ ਹੁੰਦੇ ਨੇ ਤੇ ਇਹ ਫਲਾਈਟ ਜਿਵੇਂ ਹਵਾ ਦੇ ਵਿੱਚ ਉਡਾਨ ਭਰਦੀ ਹੈ, ਤਕਨੀਕੀ ਖਰਾਬੀ ਆਉਂਦੀ ਹੈ, ਜਿਸ ਤੋਂ ਬਾਅਦ ਤੁਰੰਤ ਹੀ ਫਲਾਈਟ ਨੂੰ 18 ਮਿੰਟਾਂ ਬਾਅਦ ਹੇਠਾਂ ਉਤਾਰਨਾ ਪੈ ਗਿਆ। ਤਾਂ ਬੀਤੇ ਸਮੇਂ ਦੌਰਾਨ ਦੱਸ ਦਈਏ ਕਿ ਜਿਵੇਂ ਅਹਿਮਦਾਬਾਦ ਜਹਾਜ਼ ਹਾਦਸਾ ਵਾਪਰਿਆ, ਜਿਸ ਵਿੱਚ 275 ਦੇ ਕਰੀਬ ਲੋਕਾਂ ਦੀ ਜਾਨ ਚਲੀ ਗਈ ਹੈ, ਤਾਂ ਉਸ ਤੋਂ ਬਾਅਦ ਏਅਰ ਇੰਡੀਆ ਦੇ ਜਹਾਜ਼ਾਂ ਦੇ ਵਿੱਚ ਤਕਨੀਕੀ ਖਰਾਬੀ ਦੀਆਂ ਤਸਵੀਰਾਂ, ਐਮਰਜੈਂਸੀ ਲੈਂਡਿੰਗ ਦੀਆਂ ਖਬਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ।
ਏਅਰ ਇੰਡੀਆ ਦਾ ਇੱਕ ਹੋਰ ਜਹਾਜ਼ ਖਰਾਬੀ ਦੇ ਚੱਲਦਿਆਂ ਜਿੱਥੇ ਕਈ ਯਾਤਰੀਆਂ ਨੂੰ ਲੈ ਕੇ ਹਵਾ ਦੇ ਵਿੱਚ ਉੱਡਦਾ ਰਿਹਾ ਤੇ ਮਹਿਜ਼ ਉਡਾਨ ਤੋਂ 18 ਮਿੰਟ ਬਾਅਦ ਹੀ ਹੇਠਾਂ ਉਤਰ ਆਇਆ। ਤਾਂ ਦੱਸ ਦਈਏ ਕਿ ਜੈਪੁਰ ਤੋਂ ਮੁੰਬਈ ਜਾ ਰਹੀ ਏਅਰ ਇੰਡੀਆ ਦੀ ਫਲਾਈਟ, ਜਿਸ ਦੇ ਵਿੱਚ ਤਕਨੀਕੀ ਖਰਾਬੀ ਹੁੰਦੀ ਹੈ ਤੇ Take Off ਦੇ 18 ਮਿੰਟਾਂ ਬਾਅਦ ਹੀ ਇਹ ਫਲਾਈਟ ਵਾਪਸ ਪਰਤ ਆਈ ਹੈ। ਦਰਅਸਲ ਫਲਾਈਟ ਦੁਪਹਿਰ 1:35 ਮਿੰਟ ਤੇ ਉਡਾਨ ਭਰਦੀ ਹੈ ਤੇ ਇਸੇ ਦਰਮਿਆਨ 18 ਮਿੰਟਾਂ ਬਾਅਦ ਹੀ ਵਾਪਸ ਪਰਤ ਆਈ ਹੈ। ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾਅ ਰਹਿ ਗਿਆ। ਤਕਨੀਕੀ ਖਰਾਬੀ ਦੇ ਚੱਲਦੇ ਐਮਰਜੈਂਸੀ ਲੈਂਡਿੰਗ ਹੋਈ ਹੈ। ਤਾਂ ਬੀਤੇ ਕੁਝ ਹਫ਼ਤਿਆਂ ਦੇ ਵਿੱਚ ਏਅਰ ਇੰਡੀਆ ਤੇ ਇਸ ਦੇ ਸਹਿਯੋਗੀ ਕੰਪਨੀ ਦੇ ਕਈ ਫਲਾਈਟਸ ਦੇ ਵਿੱਚ ਤਕਨੀਕੀ ਖਰਾਬੀ ਆ ਰਹੀ ਹੈ, ਜਿਸ ਦੇ ਚੱਲਦਿਆਂ ਹੁਣ ਲੋਕ ਡਰੇ ਤੇ ਸਹਿਮੇ ਹੋਏ ਨੇ। ਹਾਲਾਂਕਿ ਇਸ ਫਲਾਈਟ ਨੂੰ ਵੀ ਤਕਨੀਕੀ ਖਰਾਬੀ ਦੇ ਚੱਲਦਿਆਂ ਮੌਕੇ ਤੇ ਹੇਠਾਂ ਉਤਾਰਨਾ ਪਿਆ। ਤਾਂ 160 ਯਾਤਰੀ ਦੱਸਿਆ ਜਾ ਰਿਹਾ ਕਿ ਇੱਕ ਫਲਾਈਟ ਦੇ ਵਿੱਚ ਸਵਾਰ ਹੁੰਦੇ ਨੇ ਤੇ ਇਹ ਫਲਾਈਟ ਜਿਵੇਂ ਹਵਾ ਦੇ ਵਿੱਚ ਉਡਾਨ ਭਰਦੀ ਹੈ, ਤਕਨੀਕੀ ਖਰਾਬੀ ਆਉਂਦੀ ਹੈ, ਜਿਸ ਤੋਂ ਬਾਅਦ ਤੁਰੰਤ ਹੀ ਫਲਾਈਟ ਨੂੰ 18 ਮਿੰਟਾਂ ਬਾਅਦ ਹੇਠਾਂ ਉਤਾਰਨਾ ਪੈ ਗਿਆ। ਤਾਂ ਬੀਤੇ ਸਮੇਂ ਦੌਰਾਨ ਦੱਸ ਦਈਏ ਕਿ ਜਿਵੇਂ ਅਹਿਮਦਾਬਾਦ ਜਹਾਜ਼ ਹਾਦਸਾ ਵਾਪਰਿਆ, ਜਿਸ ਵਿੱਚ 275 ਦੇ ਕਰੀਬ ਲੋਕਾਂ ਦੀ ਜਾਨ ਚਲੀ ਗਈ ਹੈ, ਤਾਂ ਉਸ ਤੋਂ ਬਾਅਦ ਏਅਰ ਇੰਡੀਆ ਦੇ ਜਹਾਜ਼ਾਂ ਦੇ ਵਿੱਚ ਤਕਨੀਕੀ ਖਰਾਬੀ ਦੀਆਂ ਤਸਵੀਰਾਂ, ਐਮਰਜੈਂਸੀ ਲੈਂਡਿੰਗ ਦੀਆਂ ਖਬਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ।